Sukhjinder Randhawa ਦੇ ਬੇਟੇ ਨੂੰ ਧਮਕੀ ਵਾਲੇ ਮਾਮਲੇ ਦੀ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਰੰਧਾਵਾ ਤੇ ਸਵਾਲ ਖੜੇ ਕੀਤੇ, ਤਾਂ ਆਮ ਆਦਮੀ ਪਾਰਟੀ ਨੇ ਜਿੱਥੇ ਸੁਨੀਲ ਜਾਖੜ ਨੂੰ ਨਿਸ਼ਾਨੇ ਤੇ ਲਿਆ, ਉੱਥੇ ਹੀ ਸੁਖਜਿੰਦਰ ਰੰਧਾਵਾ ਨੂੰ ਵੀ ਕਟਹਿਰੇ 'ਚ ਖੜਾ ਕਰ ਦਿੱਤਾ।
ਬੇਟੇ ਨੂੰ ਮਿਲੀਆਂ ਧਮਕੀਆਂ ਦੇ ਵਿਚਾਲੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ। ਹੁਣ ਸਵਾਲ ਉਹਨਾਂ ਚੁੱਕੇ ਨੇ ਜੋ ਕਦੇ ਰੰਧਾਵਾ ਦੇ ਨਾਲ ਇੱਕੋ ਪਾਰਟੀ ਦੇ ਵਿੱਚ ਸਨ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਸਵਾਲ ਖੜੇ ਕੀਤੇ ਕਿ ਇੱਕ ਮੀਟਿੰਗ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਰੰਧਾਵਾ ਦੇ jaggu bhagwanpuria ਦੇ ਨਾਲ ਲਿੰਕ ਸਨ। ਜਾਖੜ ਦੇ ਇਸ ਬਿਆਨ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਲਟਵਾਰ ਕੀਤਾ ਕਿ ਜਦੋਂ ਉਹ ਕਾਂਗਰਸ ਪ੍ਰਧਾਨ ਸਨ ਉਦੋਂ ਇਹ ਮੁੱਦਾ ਕਿਉਂ ਨਹੀਂ ਚੁੱਕਿਆ।
ਉਦੋਂ ਨਾਮ ਆਇਆ ਵੀ ਇਹਨਾਂ ਦੇ jaggu bhagwanpuria ਦੇ ਉੱਤੇ ਕੋਈ ਲਿੰਕ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਉੱਥੇ ਚਰਚਾ ਆਈ।
ਕਾਂਗਰਸ ਦੇ ਪ੍ਰਧਾਨ ਸੀ ਉਦੋਂ ਤਾਂ ਨਹੀਂ ਲਾਏ ਨਾ ਜੀ ਉਹਨਾਂ ਨੇ ਅਪਰੋਚ। ਉਹਨਾਂ ਨੂੰ ਕਹੋ ਤੁਹਾਡਾ ਜਿਹੜਾ ਹੈਗਾ ਨਾ ਲੇਟੈਂਟ ਪੀਰੀਅਡ ਬਹੁਤ ਜ਼ਿਆਦਾ, ਤੁਸੀਂ ਕਾਂਗਰਸ ਦੇ ਪ੍ਰਧਾਨ ਸੀ, ਜੇ ਤੁਹਾਨੂੰ ਪਤਾ ਸੀ ਕਿ ਤੁਹਾਡਾ ਇੱਕ ਮਿਨਿਸਟਰ ਜਿਹਨੂੰ ਤੁਸੀਂ ਬਾਅਦ ਵਿੱਚ ਉਪ ਮੁੱਖ ਮੰਤਰੀ ਬਣਾਇਆ ਤੇ he is a threat to national security, ਤਾਂ ਉਦੋਂ ਜਾਖੜ ਸਾਹਿਬ ਨੂੰ ਬੋਲਣਾ ਚਾਹੀਦਾ ਸੀ, ਨੰਬਰ 1।
ਉਧਰ ਇਸ ਮਾਮਲੇ ਦੇ ਵਿੱਚ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਵੀ ਐਂਟਰੀ ਕੀਤੀ ਤੇ ਸੁਖਜਿੰਦਰ ਰੰਧਾਵਾ ਨੂੰ ਨਿਸ਼ਾਨੇ ਤੇ ਲਿਆ। ਆਪਣੀ ਸਰਕਾਰ ਸਮੇਂ ਜੱਗੂ ਦੀ ਮਾਤਾ ਨੂੰ ਸਰਪੰਚ ਬਣਾਉਣ ਅਤੇ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਨ ਦੇ ਇਲਜ਼ਾਮ ਲਗਾਏ।
ਕਿ 17 ਦੇ ਵਿੱਚ ਇਹੀ jaggu bhagwanpuria ਨੇ ਇਹਦੀ ਖੁੱਲ੍ਹ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ jaggu bhagwanpuria ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ, ਐਸਸੀ ਰਿਜ਼ਰਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹਾ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ jaggu bhagwanpuria ਦੀ ਮਾਤਾ ਨੂੰ ਦਿੱਤੀਆਂ। ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ, ਹੋਮ ਮਿਨਿਸਟਰ ਹੋਣ, ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ ਹੋਣ। ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਦਾ ਕੋਈ ਖਤਰਾ ਬੜਾ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਸੁਖਜਿੰਦਰ ਰੰਧਾਵਾ ਨੇ ਇਲਜ਼ਾਮ ਲਗਾਏ ਸਨ ਕਿ jaggu bhagwanpuria ਨੇ ਉਹਨਾਂ ਦੇ ਬੇਟੇ ਨੂੰ ਧਮਕੀ ਦਿੱਤੀ ਹੈ। ਹਾਲਾਂਕਿ ਇਸ ਤੇ ਐਕਸ਼ਨ ਲੈਂਦਿਆਂ ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ ਤੇ ਦਾਅਵਾ ਕੀਤਾ ਹੈ ਕਿ ਮੁਲਜ਼ਮ ਦਾ ਗੈਂਗਸਟਰ ਜੱਗੂ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ, ਪਰ ਇਸ ਧਮਕੀ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਚੰਡੀਗੜ੍ਹ ਤੋਂ ਮਨੋਜ ਰਾਠੀ, news18 punjab.
ਹੁਣ ਗੱਲ ਕਰਾਂਗੇ ਤਲਵੰਡੀ ਸਾਬੋ ਦੀ। ਤਲਵੰਡੀ ਸਾਬੋ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਮਰਡਰ ਕਰ ਦਿੱਤਾ ਗਿਆ। ਇੱਕ ਭਰਾ ਨੇ ਦੂਜੇ ਭਰਾ ਤੇ ਜਾਨਲੇਵਾ ਹਮਲਾ ਕੀਤਾ। ਦੱਸ ਕਿ ਸਕੂਟੀ ਤੇ ਜਾ ਰਹੇ ਭਰਾ ਤੇ ਭਤੀਜੇ ਤੇ ਹਮਲਾ ਕੀਤਾ ਗਿਆ। ਇੱਟਾਂ ਰੋੜਿਆਂ ਦੇ ਨਾਲ ਅਟੈਕ ਕੀਤਾ ਗਿਆ। ਇੱਟ ਵੱਜਣ ਦੇ ਨਾਲ ਭਰਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਭਤੀਜਾ ਗੰਭੀਰ ਜ਼ਖਮੀ ਹੋਇਆ ਹੈ। ਪੀੜਤ ਪਰਿਵਾਰ ਨੇ ਮੁਲਜ਼ਮਾਂ ਤੇ ਕਾਰਵਾਈ ਦੀ ਮੰਗ ਕੀਤੀ ਹੈ। ਤਲਵੰਡੀ ਸਾਬੋ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਖੂਨੀ ਝੜਪ ਹੋਈ, ਮਰਡਰ ਹੀ ਕਰ ਦਿੱਤਾ ਗਿਆ। ਇੱਕ ਭਰਾ ਨੇ ਦੂਜੇ ਭਰਾ ਤੇ ਜਾਨਲੇਵਾ ਹਮਲਾ ਕੀਤਾ। ਸਕੂਟੀ ਤੇ ਜਾ ਰਹੇ ਭਰਾ ਤੇ ਭਤੀਜੇ ਤੇ ਇਹ ਹਮਲਾ ਕੀਤਾ ਗਿਆ। ਦੂਜੇ ਭਰਾ ਦੇ ਵੱਲੋਂ ਇੱਟਾਂ ਰੋੜਿਆਂ ਉਹਨਾਂ ਤੇ ਵਰਾਈਆਂ ਗਈਆਂ ਨੇ। ਦੱਸ ਕਿ ਇੱਟ ਵੱਜਣ ਦੇ ਨਾਲ ਭਰਾ ਦੀ ਤੇ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਭਤੀਜਾ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ।
ਕੋਈ ਜ਼ਮੀਨ ਦਾ ਇਹਨਾਂ ਤਕਸੀਮ ਦਾ ਰੌਲਾ ਸੀਗਾ, ਦੋ ਧਿਰਾਂ ਦਾ, ਸਕੇ ਹੀ ਭਰਾ ਗਏ ਦੋਨੇ। ਉਹਨਾਂ ਦੇ ਵਿੱਚ ਜਦੋਂ ਇਹ ਸਰਪੰਚ ਦੇ ਘਰੋਂ ਆ ਰਹੇ ਸੀਗੇ ਤੇ ਦੌਰਾਨੇ ਰਾਹ ਦੇ ਵਿੱਚ ਆਉਂਦੇ ਹੋਏ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋਈ ਹੈ। ਇਹਨਾਂ ਦੀ ਸਕੂਟਰੀ ਦੇ ਵਿੱਚ ਐਕਸੀਡੈਂਟ ਹੋਇਆ, ਥੱਲੇ ਡਿੱਗ ਪਈ। ਜਦੋਂ ਉਹਨਾਂ ਨੇ ਆਪਣਾ ਲੜਾਈ ਝਗੜਾ ਹੋ ਗਿਆ, ਥੱਲੇ ਡਿੱਗ ਪਈ ਸੀ ਸਕੂਟਰੀ। ਉਹਦੇ ਵਿੱਚ ਇੱਕ ਬੰਦੇ ਦੇ ਇੰਜਰਡ ਹੈ ਇੱਕ ਬੰਦਾ, ਇੱਕ ਬੰਦੇ ਦੇ ਡਿੱਗਣ ਸਾਰ ਉਹਦੀ ਮੌਤ ਹੋ ਗਈ ਸੀ। ਇਹਦੇ ਸੰਬੰਧ ਵਿੱਚ ਅਗੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਕਤਲ ਹੋਇਆ ਜਾਂ ਕਿਵੇਂ, ਕੀ ਮਸਲਾ?
ਇਹ ਹਜੇ ਤਫਤੀਸ਼ ਦਾ ਵਿਸ਼ਾ ਜੀ, ਜਿਹੜਾ ਕਤਲ ਹੋਇਆ ਇਹ ਕਰ ਰਹੇ ਹੈ ਇਹਦੇ ਸੰਬੰਧ ਵਿੱਚ ਕਾਰਵਾਈ, ਪਰ ਫਿਲਹਾਲ ਅਸੀਂ ਇਹਨਾਂ ਦੇ ਦੋਨੇ ਪਾਰਟੀਆਂ ਦੇ ਬਿਆਨ, ਇੱਕ ਪਾਰਟੀ ਦੇ ਬਿਆਨ ਮਜਰੂਰ ਦੇ ਲੈ ਰਹੇ ਹੈਗੇ, ਅਗੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹੁਣ ਗੱਲ ਕਪੂਰਥਲਾ ਦੀ। ਕਪੂਰਥਲਾ ਦੇ ਮੁੱਖ ਬਾਜ਼ਾਰ 'ਚ ਤਣਾਅ ਦਾ ਮਾਹੌਲ ਪੈਦਾ ਹੋ ਗਿਆ। ਦਰਅਸਲ ਇੱਕ ਕੁੜੀ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਇਸ ਦੌਰਾਨ ਲੱਗੇ ਨੇ। ਦੁਕਾਨ ਤੇ ਕੰਮ ਕਰਨ ਵਾਲੇ ਕਰਮੀਆਂ ਤੇ ਇਲਜ਼ਾਮ ਲੱਗੇ ਨੇ। ਬਾਕੀ ਦੁਕਾਨਦਾਰਾਂ ਨੇ ਛੇੜਛਾੜ ਦਾ ਵਿਰੋਧ ਕੀਤਾ। ਦੱਸ ਕੇ ਦੁਕਾਨ ਨੂੰ ਜਬਰੀ ਖਾਲੀ ਕਰਵਾਉਣ ਦੀ ਕੋਸ਼ਿਸ਼ ਵੀ ਇਸ ਦੌਰਾਨ ਕੀਤੀ ਗਈ। ਮੌਕੇ ਤੇ ਪੁਲਿਸ ਜਦੋਂ ਪਹੁੰਚੀ ਤੇ ਪੁਲਿਸ ਨੇ ਮਾਮਲੇ ਨੂੰ ਸ਼ਾਂਤ ਕਰਵਾਇਆ। ਪੁਲਿਸ ਨੇ ਛੇੜਛਾੜ ਦੇ ਇਲਜ਼ਾਮ 'ਚ ਇੱਕ ਨੂੰ ਰਾਉਂਡ ਅਪ ਵੀ ਕੀਤਾ ਹੈ। ਤੇ ਕਪੂਰਥਲਾ ਦੇ ਮੁੱਖ ਬਾਜ਼ਾਰ ਦੀਆਂ ਤਸਵੀਰਾਂ, ਗਹਿਮਾਗਹਿਮੀ ਦਾ ਇੱਥੇ ਮਾਹੌਲ ਹੈ। ਵੱਡੇ ਪੱਧਰ ਤੇ ਜੋ ਲੋਕ ਨੇ ਉਹ ਵੀ ਇਕੱਠਾ ਹੋ ਗਏ ਨੇ। ਪੁਲਿਸ ਮੌਕੇ ਤੇ ਪਹੁੰਚੀ ਕਿਉਂਕਿ ਇੱਕ ਕੁੜੀ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਲੱਗੇ ਨੇ। ਦੁਕਾਨ ਤੇ ਕੰਮ ਕਰਨ ਵਾਲੇ ਕਰਮੀਆਂ ਤੇ ਹੀ ਇਹ ਇਲਜ਼ਾਮ ਲੱਗੇ ਨੇ ਕਿ ਜੋ ਕਰਮੀ ਸੀ ਉਹ ਕੁੜੀ ਦੇ ਨਾਲ ਉਹਨਾਂ ਦੇ ਵੱਲੋਂ ਛੇੜਛਾੜ ਕੀਤੀ ਗਈ। ਬਾਕੀ ਦੁਕਾਨਦਾਰਾਂ ਨੇ ਛੇੜਛਾੜ ਦਾ ਵਿਰੋਧ ਕੀਤਾ। ਦੁਕਾਨ ਨੂੰ ਜਬਰੀ ਖਾਲੀ ਕਰਵਾਉਣ ਦੀ ਕੋਸ਼ਿਸ਼ ਵੀ ਇਸ ਦੌਰਾਨ ਕੀਤੀ ਗਈ। ਮੌਕੇ ਤੇ ਪੁਲਿਸ ਪਹੁੰਚੀ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕਰਵਾਇਆ।
ਕੁਝ ਜਥੇਬੰਦੀਆਂ ਨੇ ਇਕੱਠੇ ਹੋ ਕੇ ਆਪਣਾ ਕੋਈ ਵਿਚਾਰ ਰੱਖੇ ਹੈਗੇ ਆ। ਉਹਨਾਂ ਨੇ ਇੱਕ ਇਹ ਦੁਕਾਨ ਹੈਗੀ ਹੈ ਕੱਪੜੇ ਦੀ, ਇਹਦੇ ਵਿੱਚ ਕੋਈ ਐਲੀਗੇਸ਼ਨ ਸੀਗੇ ਕਿ ਲੜਕੀ ਨਾਲ ਕੋਈ ਛੇੜਖਾਨੀ ਕੀਤੀ ਹੈ। ਉਹ ਬੰਦਾ ਜਿਹੜਾ ਰਾਉਂਡ ਅਪ ਕਰ ਲਿਆ ਤੇ ਜਿਹੜੀ ਅੱਗੇ ਫਰਦਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੁਝ ਜਥੇਬੰਦੀਆਂ ਦੁਕਾਨ ਦਾ ਤਾਲਾ ਖੁਲਾ ਕੇ ਸਮਾਨ ਜਿਹੜਾ ਵਾ ਉਹ ਕਹਿੰਦੇ ਵੀ ਕਢਾ ਦਈਏ ਬਾਹਰ।
ਨਹੀਂ, ਉਹ ਸਾਰਿਆਂ ਨੂੰ ਸਮਝਾਇਆ ਕਿ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ ਤੇ ਬਣਦੀ ਜਿਹੜੀ ਕਾਰਵਾਈ ਆ ਉਹ ਇੱਕ ਬੰਦੇ ਦੇ ਖਿਲਾਫ ਆ, ਉਹ ਕੀਤੀ ਜਾ ਰਹੀ ਹੈ।